ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਕਮੀਜ਼ ਕੱਲ੍ਹ ਕੱਟਿਆ ਤੀ ਜੀ, ਲਾਈਨਿੰਗ ਵਾਲਾ ਕਮੀਜ਼ ਕੱਟਿਆ ਸੀ ਜੀ, ਲਾਈਨਿੰਗ ਵਾਲਾ। ਅੱਜ ਆਪਾਂ ਉਹਨੂੰ ਰੈਡੀ ਕਰਾਂਗੇ। ਇਹ ਕਰ ਰਹੇ ਹਾਂ ਜੀ ਆਪਾਂ ਗਲਾ, ਇਹਦੇ ਉੱਤੇ ਪੇਸਟਿੰਗ 'ਚ ਪਾ ਕੇ ਫਿਰ ਸੀਨ ਲਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਜੀ ਵੀ ਕਿਸ ਤਰ੍ਹਾਂ ਦੀ ਲੁੱਕ ਆਉਂਦੀ ਹੈ ਗਲੇ ਦੀ। ਦੇਖੋ ਜੀ, ਗਲਾ ਕਰਦੇ ਆਪਾਂ ਨੇ ਰੈਡੀ। ਪੇਸਟਿੰਗ ਨਾਲ ਆਪਾਂ ਪ੍ਰੈਸ ਨਾਲ ਪੇਸਟਿੰਗ 'ਚ ਪਾ ਲਿਆ ਤੀ ਜੀ। ਉੱਤੋਂ ਦੀ ਆਪਾਂ ਮਾਰਨੀ ਸੀਨ, ਜੋ ਵਾਧੂ ਸੀ ਉਹ ਕੱਟ ਦਿੱਤਾ ਅਤੇ ਇਹਨੂੰ ਆਪਾਂ ਕਮੀਜ਼ ਦੇ ਉੱਤੇ ਗਲਾ ਕਰਕੇ ਤੁਹਾਨੂੰ ਰੈਡੀ ਕਰਕੇ ਦਿਖਾਉਣਾ ਕਿਹੋ ਜਿਹੀ ਲੁੱਕ ਆਉਂਦੀ ਹੈ ਜੀ। ਠੀਕ ਹੈ ਜੀ। ਦੇਖੋ ਜੀ, ਆਪਾਂ ਗਲਾ ਬਣਾ ਕੇ ਰੈਡੀ ਕਰ ਲਿਆ। ਦੇਖੋ ਕਿੰਨੀ ਸੋਹਣੀ ਲੁੱਕ ਆਈ ਆ, ਕੋਈ ਵਲ ਨਹੀਂ, ਕੁਛ ਨਹੀਂ ਹੈਗਾ ਜੀ। ਦੇਖੋ, ਇਹਦੀ ਹੁਣ ਕਰਾਂਗੇ ਆਪਾਂ ਤਰਪਾਈ ਜੀ। ਤਰਪਾਈ ਕਰਕੇ ਆਪਾਂ ਨਾਲ ਪਲੇਟਾਂ ਵੀ ਪਾ ਲਈਆਂ ਜੀ। ਇਹ ਸੀਨ ਮਾਰੀ ਜੀ ਆਪਾਂ ਗੱਭੇ, ਕਿਉਂਕਿ ਇਹ ਲਾਈਨਿੰਗ ਵਾਲਾ ਕਮੀਜ਼ ਆ, ਤਾਂ ਕਿ ਇਹ ਸੈਂਟਰ ਦੇ ਵਿੱਚ ਮਾਰ ਕੇ ਸਿਉਣ ਜੀ, ਫਿਰ ਇਹਦੀ ਨਾ ਪੂਰੀਆਂ ਸੈਟਿੰਗ ਨਾਲ ਪਲੋਈਆਂ ਪੈ ਜਾਣ, ਜਿਨ੍ਹਾਂ ਨੂੰ ਆਪਾਂ ਪਲੇਟਾਂ ਕਹਿੰਦੇ ਹਾਂ। ਠੀਕ ਹੈ ਜੀ। ਇਹ ਬਹੁਤ ਵਧੀਆ ਰਹਿੰਦਾ ਜੀ। ਮੈਂ ਕਦੇ ਆਲੇ ਦੁਆਲੇ ਸੀਨ ਨਹੀਂ ਲਗਾਈ। ਇਹ ਜੁਆਇੰਟ ਕਰਨ ਵਾਸਤੇ ਮੈਂ ਇਹ ਸੈਂਟਰ ਵਿੱਚ ਹੀ ਮਾਰਦੀ ਹੁੰਦੀ ਜੀ ਸੀਨ। ਠੀਕ ਹੈ ਜੀ, ਤੁਸੀਂ ਵੀ ਇੱਦਾਂ ਕਰ ਸਕਦੇ ਹੋ ਜੀ। ਨੰਬਰ ਦੋ 'ਤੇ ਜੋ ਆਪਾਂ ਨੂੰ ਧਿਆਨ ਦੇਣ ਵਾਲੀ ਗੱਲ ਹੈ, ਜੋ ਆਪਾਂ ਪਲੇਟਾਂ ਪਾਉਣੇ ਹੁੰਦੇ ਹਾਂ, ਇਹਨੂੰ ਜਦੋਂ ਆਪਾਂ ਪ੍ਰੈਸ ਕਰਨੀ ਉੱਤੇ ਨੂੰ ਹੀ ਕਰਨੀਆਂ ਨੇ ਇਹ ਪ੍ਰੈਸ। ਇਹ ਜਿਹੜੀਆਂ ਦੋ ਪਲੇਟਾਂ ਹੁੰਦੀਆਂ ਨੇ ਆਪਣੀਆਂ, ਦੋ ਪਾਉਂਦਾ ਕੋਈ, ਚਾਰ ਪਾਉਂਦਾ, ਠੀਕ ਹੈ ਜੀ। ਅਤੇ ਦੇਖੋ ਜੀ, ਇਹ ਇੱਕ ਨਾ ਆਪਾਂ ਅੰਦਰ ਨੂੰ ਹੀ ਕਰਕੇ ਪ੍ਰੈਸ ਕਰਨੀ ਆ ਇਹਨਾਂ ਨੂੰ ਉੱਤੇ, ਤਾਂ ਕਿ ਆਪਣੀ ਵਧੀਆ ਫਿਟਿੰਗ ਦੀ ਵਧੀਆ ਲੁੱਕ ਆਵੇ। ਠੀਕ ਹੈ ਜੀ। ਆਪਾਂ ਤਾਂ ਇੱਦਾਂ ਕਰਕੇ ਐਵੇਂ ਕਰਨੀ ਆ। ਫਿਰ ਆਪਾਂ ਜਦੋਂ ਆਪਾਂ ਕਮੀਜ਼ ਤਿਆਰ ਕਰ ਲਿਆ, ਫਿਰ ਆਪਾਂ ਸੈਂਟਰ ਵਾਲੀ ਸੀਨ ਉਧੇੜ ਦਾਂਗੇ ਜੀ, ਜੋ ਕੱਚਾ ਲਾਈ ਸੀ। ਠੀਕ ਹੈ ਜੀ। ਫਿਰ ਆਪਾਂ ਕਰ ਲਾਂਗੇ ਜੀ ਗਲੇ ਦੀ ਤਰਪਾਈ। ਆਪਣਾ ਫਰੰਟ ਹੋ ਗਿਆ ਤਿਆਰ ਜੀ ਪੱਲਾ, ਹੁਣ ਆਪਾਂ ਬੈਕ ਪੱਲਾ ਤਿਆਰ ਕਰਾਂਗੇ। ਠੀਕ ਹੈ ਜੀ। ਆ ਦੇਖੋ ਜੀ, ਪਹਿਲਾਂ ਫਰੰਟ ਗਲਾ ਬਣਾ ਲਿਆ ਸੀ, ਪਲੇਟਾਂ ਪਾ ਲਈਆਂ ਤੀਆਂ। ਹੁਣ ਆਪਾਂ ਪਿਛਲਾ ਬੈਕ ਗਲਾ ਬਣਾ ਕੇ ਉਹ ਵੀ ਜੁਆਇੰਟ ਕਰ ਲਿਆ ਜੀ। ਦੇਖੋ ਜੀ, ਇਹਦੇ ਵੀ ਆਪਾਂ ਸੈਂਟਰ ਦੇ ਵਿੱਚ ਹੀ ਸੀਨ ਲਾਉਣੇ ਹੁੰਦੇ ਆ, ਜੋ ਆਪਾਂ ਗਲੇ ਜੋੜਦੇ ਹੁੰਦੇ ਆ ਜੀ। ਉਹ ਦੇਖੋ ਕਿੰਨੀ ਵਧੀਆ ਲੁੱਕ ਆਉਂਦੀ ਹੈ ਜੀ। ਠੀਕ ਹੈ ਜੀ। ਇਹਨੂੰ ਕੀ ਕਰਨਾ ਜੀ ਆਪਾਂ ਨੇ, ਇੱਕ ਮਿੰਟ ਦਿਖਾਉਣਾ ਹੈ ਜੀ ਸਾਨੂੰ। ਦੇਖੋ ਜੀ, ਆਪਾਂ ਸੀਨ ਲਾਉਣੀ ਆ ਐ ਕਰਕੇ। ਪਹਿਲਾਂ ਇਹ ਰੱਖਣਾ ਨੀਚੇ, ਫਰੰਟ ਪੇਜ ਰੱਖ, ਠੀਕ ਹੈ ਜੀ। ਪਹਿਲਾਂ ਫਰੰਟ ਪੇਜ ਰੱਖ ਕੇ ਫਿਰ ਬੈਕ ਸਾਈਡ ਰੱਖ ਕੇ, ਜਿਹੜਾ ਬੈਕ ਸਾਈਡ ਦਾ ਆਪਣਾ ਮੋੜਨ ਵਾਲਾ ਹੁੰਦਾ ਉਹ ਉੱਤੋਂ ਨਹੀਂ ਮੋੜਨਾ ਜੀ ਇੱਦਾਂ। ਫਿਰ ਦੇਖੋ ਜੀ, ਬਹੁਤ ਵਧੀਆ ਲੁੱਕ ਆਉਂਦੀ ਹੈ ਇਹਦੀ। ਠੀਕ ਹੈ ਜੀ। ਬਹੁਤ ਵਧੀਆ ਸਫਾਈ ਆ ਜੂ ਜੀ ਗਲੇ 'ਤੇ ਫਿਰ। ਦੇਖੋ ਜੀ, ਠੀਕ ਹੈ ਜੀ।
ਆਪਣੇ ਫਰੰਟ ਤੇ ਬੈਕ ਗਲਾ ਹੋ ਗਿਆ ਰੈਡੀ ਜੀ। ਹੁਣ ਆਪਣੀਆਂ ਆਹ ਜਿਹੜੀਆਂ ਪਲੇਟਾਂ ਹੁੰਦੀਆਂ ਨੇ ਉਹ ਵੀ ਪਾ ਲਿੱਤੀਆਂ ਜੀ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੁਆਇੰਟ, ਫਿਰ ਆਪਾਂ ਲਾਵਾਂਗੇ ਜੀ, ਆਪਾਂ ਜੜਾਂਗੇ ਜੀ ਇਹਦੇ ਬਾਹਾਂ। ਬਾਹਾਂ ਜੜ ਕੇ ਫਿਰ ਤੁਹਾਨੂੰ ਦੁਬਾਰਾ ਦਿਖਾਵਾਂਗੇ। ਦੇਖੋ ਜੀ, ਕਿੰਨੀ ਸੋਹਣੀ ਲੁੱਕ ਆਈ ਹੈ ਗਲੇ ਦੀ, ਠੀਕ ਹੈ ਜੀ। ਕੋਈ ਵਲ ਨਹੀਂ, ਕੁਛ ਨਹੀਂ। ਹੁਣ ਆਪਾਂ ਬਾਹਾਂ ਜੁਆਇੰਟ ਕਰਾਂਗੇ ਜੀ, ਜਿਹਨੂੰ ਬਾਜੂ ਵੀ ਕਹਿੰਦੇ ਨੇ, ਠੀਕ ਹੈ ਜੀ। ਬਾਜੂ ਨਾਪਣ ਦਾ ਤੁਹਾਨੂੰ ਤਰੀਕਾ ਦੱਸਦੇ ਹਾਂ ਜੀ। ਦੇਖੋ ਜੀ, ਆਪਾਂ ਇੱਕ ਬਾਂਹ ਜੁਆਇੰਟ ਕਰ ਲਈ, ਠੀਕ ਹੈ ਜੀ। ਦੂਜੀ ਤੁਹਾਨੂੰ ਦੱਸਦੇ ਹਾਂ, ਦੂਜੀ ਰੱਖ ਲਈ ਤੀ, ਉਹਦੇ ਲਈ ਤੁਹਾਨੂੰ ਦੱਸਦੇ ਹਾਂ ਵੀ ਕੀ ਕਰਨਾ, ਠੀਕ ਹੈ ਜੀ। ਫਿਟਿੰਗ ਬਹੁਤ ਵਧੀਆ ਆਉਂਦੀ ਹੈ ਜੀ। ਦੇਖੋ ਜੀ, ਇਹ ਜਿਹੜਾ ਆਪਾਂ ਜੁਆਇੰਟ ਕਰਕੇ ਫਰੰਟ ਤੇ ਬੈਕ ਪੱਲਾ, ਦੇਖੋ ਜੀ, ਇਹਨੂੰ ਕਟਾਈ ਕਰ ਦਾਂਗੇ ਹੁਣ, ਠੀਕ ਹੈ ਜੀ। ਫਿਰ ਇਹਦੇ ਨਾਲ ਜੁਆਇੰਟ ਕਰਾਂਗੇ ਜੀ ਬਾਜੂ, ਠੀਕ ਹੈ ਜੀ। ਬਾਜੂ ਦਾ ਨਾਪ ਕਿਵੇਂ ਲੈਣਾ ਆਪਾਂ ਨੇ? ਦੇਖੋ ਜੀ, ਇੱਦਾਂ ਇੱਦਾਂ ਕਰਕੇ ਨਾ, ਜੇ ਉੱਦਾਂ ਨਹੀਂ ਪਤਾ ਲੱਗਦਾ, ਇੱਦਾਂ ਇੱਦਾਂ ਬਾਜੂ ਦਾ ਉਹ ਕਰਕੇ ਜਿੱਥੇ ਤੱਕ ਆਪਣੀ ਉਹ ਆਉਂਦੀ ਆ ਉੱਥੇ ਤੱਕ ਨਿਸ਼ਾਨੀ ਲਾ ਲਓ, ਤਾਂ ਕਿ ਬਾਜੂ ਐਨ ਸੈੱਟ ਚੜੂਗੀ ਜੀ, ਨਾ ਬਾਜੂ ਵਧੇ ਨਾ ਤੇ ਕਮੀਜ਼ ਵਧੇ, ਠੀਕ ਹੈ ਜੀ। ਬਹੁਤ ਵਧੀਆ ਫਿਨਿਸ਼ਿੰਗ ਨਾਲ ਬਾਜੂ ਜੜੀ ਜਾਂਦੀ ਹੈ। ਦੇਖੋ ਜੀ, ਆਪਾਂ ਨੇ ਦੋਨੇ ਬਾਜੂ ਚੜ੍ਹਾ ਦਿੱਤੀਆਂ, ਕੋਈ ਵਲ ਨਹੀਂ ਪਿਆ, ਐਨ ਸਾਫ ਸੁਥਰੀਆਂ ਬਾਜੂ ਜੜੀਆਂ ਗਈਆਂ ਨੇ। ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ, ਇਸ ਤਰੀਕੇ ਨਾਲ ਅਗਰ ਤੁਸੀਂ ਵੀ ਕਰੋਗੇ, ਤੁਹਾਡੀ ਵੀ ਬਾਜੂ ਦੇ ਵਿੱਚ ਕੋਈ ਵੀ ਵਲ ਨਹੀਂ ਪਊਗਾ, ਕੋਈ ਵੀ ਕੁਛ ਨਹੀਂ ਹੋਊ। ਬਹੁਤ ਹੀ ਵਧੀਆ ਫਿਨਿਸ਼ਿੰਗ ਨਾਲ ਤੁਹਾਡੀ ਬਾਜੂ ਸੂਟ ਨਾਲ ਜੁਆਇੰਟ ਹੋ ਜਾਊਗੀ, ਠੀਕ ਹੈ ਜੀ। ਲਓ ਜੀ, ਆਪਾਂ ਕਰ ਲਿਆ ਕਮੀਜ਼ ਚਾਲੀ ਪੰਤਾਲੀ ਮਿੰਟਾਂ ਵਿੱਚ ਰੈਡੀ, ਠੀਕ ਹੈ ਜੀ। ਹੁਣ ਬਸ ਇਹਦੀ ਤਰਪਾਈ ਰਹਿ ਗਈ ਸੀ, ਹੁਣ ਕਰਾਂਗੇ ਇਹਦੀ ਤਰਪਾਈ, ਠੀਕ ਹੈ ਜੀ। ਇਹ ਦੇਖਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਠੀਕ ਹੈ ਜੀ। ਸਾਡਾ ਕਮੀਜ਼ ਬਣਾਉਣ ਦੀ ਤਰੀਕਾ ਤੁਹਾਨੂੰ ਵਧੀਆ ਲੱਗਿਆ ਜਾਂ ਨਹੀਂ ਜੀ, ਜਿੱਥੋਂ ਸਾਡੀ ਗਲਤੀ ਹੋ ਸਾਨੂੰ ਦੱਸਿਓ, ਠੀਕ ਹੈ ਜੀ। ਕਮੈਂਟ ਕਰਿਓ, ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਬਹੁਤਾ ਬਹੁਤਾ ਪਿਆਰ ਦਿਓ, ਠੀਕ ਹੈ ਜੀ। ਅੱਗੇ ਤੋਂ ਆਪਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ, ਹੈ ਨਾ ਜੀ। ਹਰ ਇੱਕ ਚੀਜ਼ ਦੀ, ਜਿਵੇਂ ਕੱਪੜੇ ਸਿਲਾਈ ਕਰਦੇ ਆ ਉਹਦੀ ਵੀ, ਕੁੜਤੇ ਪਜਾਮੇ ਵੀ ਸਟਿਚਿੰਗ ਕਰਦੇ ਆ ਉਹਦੀ ਵੀ ਕਿਤੇ ਦਿਖਾਵਾਂਗੇ, ਕਿਤੇ ਬੈਗ ਵੀ ਦਿਖਾਵਾਂਗੇ, ਠੀਕ ਹੈ ਜੀ। ਕੋਈ ਖਾਣਾ ਦਾਣਾ ਬਣਾਵਾਂਗੇ ਉਹਦੀ ਵੀ ਦਿਖਾਵਾਂਗੇ, ਠੀਕ ਹੈ ਜੀ। ਕੋਈ ਹੋਰ ਕੰਮ ਕਰਾਂਗੇ ਉਹਦੀ ਵੀ ਤੁਹਾਨੂੰ, ਠੀਕ ਹੈ ਜੀ, ਅਪਲੋਡ ਕਰਾਂਗੇ ਵੀਡੀਓ। ਦੇਖੋ ਜੀ।
ਕਮੀਜ਼ ਰੈਡੀ ਹੋ ਗਿਆ ਜੀ, ਠੀਕ ਹੈ ਜੀ। ਲਓ ਜੀ, ਧੰਨਵਾਦ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ, ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।